ਅੰਮ੍ਰਿਤਸਰ 'ਚ ਪਿਛਲੇ ਦਿਨੀ ਐਨਆਰਆਈ ਤੇ ਜਿਹੜਾ ਹਮਲਾ ਕੀਤਾ ਗਿਆ ਸੀ, ਉਸ ਦੀ ਸੀਸੀਟੀਵੀ ਵੀਡੀਓ ਵੀ ਸਾਫ਼ ਹਾਸਲ ਹੋਈ ਸੀ। ਉਸ ਦੇ ਚਲਦਿਆਂ ਪੁਲਿਸ ਵੱਲੋਂ ਕੱਲ੍ਹ ਪੰਜ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਸੀ, ਜਿਸ ਦੇ ਚਲਦਿਆਂ ਪੁਲਿਸ ਨੇ ਹੋਸ਼ਿਆਰਪੁਰ ਤੋਂ ਉਹ ਤਿੰਨ ਨੌਜਵਾਨਾਂ ਨੂੰ ਵੀ ਕਾਬੂ ਕੀਤਾ ਹੈ, ਜਿਨ੍ਹਾਂ ਨੇ ਘਰ ਵਿੱਚ ਦਾਖਲ ਹੋ ਕੇ ਗੋਲੀ ਚਲਾਈ ਸੀ ਤੇ ਹੋਸ਼ਿਆਰਪੁਰ ਦੀ ਪੁਲਿਸ ਅੱਜ ਉਹਨਾਂ ਨੂੰ ਹੋਸ਼ਿਆਰਪੁਰ ਦੀ ਇੱਕ ਸਰਾਂ ਵਿੱਚੋਂ ਕਾਬੂ ਕਰਕੇ ਅੰਮ੍ਰਿਤਸਰ ਲੈ ਕੇ ਆ ਰਹੀ ਸੀ। ਜਦੋਂ ਸਾਡੀ ਟੀਮ ਅੰਮ੍ਰਿਤਸਰ ਲੈ ਕੇ ਆਈ ਤਾਂ ਅਸੀਂ ਇਹਨਾਂ ਨੂੰ ਜਾਂਚ ਦੇ ਲਈ ਉਸ ਜਗ੍ਹਾ ਤੇ ਲੈ ਕੇ ਗਏ ਜਿੱਥੇ ਇਹਨਾਂ ਨੇ ਰਿਵਾਲਵਰ ਛੁਪਾ ਕੇ ਰੱਖੇ ਹੋਏ ਸੀ। ਜਦੋਂ ਅਸੀਂ ਉਸ ਜਗ੍ਹਾ ਤੇ ਪੁੱਜੇ ਤਾਂ ਇਹਨਾਂ ਦੋਸ਼ੀਆਂ ਨੇ ਸਾਡੇ ਡਰਾਈਵਰ ਨੂੰ ਧੱਕਾ ਦਿੱਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਿਸ ਜਗ੍ਹਾ ਤੇ ਰਿਵਾਲਵਰ ਛੁਪਾਏ ਸੀ, ਰਿਵਾਲਵਰ ਚੁੱਕ ਕੇ ਇਹਨਾਂ ਨੇ ਸਾਡੇ ਮੁਲਾਜ਼ਮਾਂ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਵਿੱਚ ਜੋ ਵੀ ਹਮਲਾ ਕੀਤਾ, ਜਿਸ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਸੀਸੀਟੀਵੀ ਵਿੱਚ ਦੋ ਨੌਜਵਾਨ ਹੀ ਗੋਲੀ ਚਲਾਉਂਦੇ ਹੋਏ ਦਿਖਾਈ ਦੇ ਰਹੇ ਨੇ, ਪਰ ਇਹਨਾਂ ਦਾ ਇੱਕ ਤੀਸਰਾ ਸਾਥੀ ਹੋਰ ਸੀ ਜੋ ਮੋਟਰਸਾਈਕਲ ਤੋਂ ਬਾਹਰ ਹੀ ਉਤਰ ਗਿਆ ਸੀ। ਰਿਪੀਟ। ਪਰ ਇਹਨਾਂ ਦਾ ਇੱਕ ਤੀਸਰਾ ਸਾਥੀ ਹੋਰ ਸੀ ਜੋ ਮੋਟਰਸਾਈਕਲ ਤੋਂ ਬਾਹਰ ਹੀ ਉਤਰ ਗਿਆ ਸੀ। ਉਸ ਦਾ ਨਾਂ ਸੁਖਜਿੰਦਰ ਸਿੰਘ ਹੈ ਤੇ ਉਸ ਨੂੰ ਵੀ ਇਹਨਾਂ ਦੇ ਨਾਲ ਹੀ ਅਸੀਂ ਕਾਬੂ ਕਰ ਲਿਆ। ਅੱਗੇ ਪੁਲਿਸ ਕਮਿਸ਼ਨਰ ਨੇ ਹੋਰ ਕੀ ਕੀ ਦੱਸਿਆ, ਆਓ ਸੁਣਦੇ ਹਾਂ।
ਤੁਹਾਨੂੰ ਆਲਰੇਡੀ ਪਤਾ, ਪਰਸੋਂ ਇੱਕ ਐਨਆਰਆਈ ਸੁਖਚੈਨ ਸਿੰਘ ਤੇ ਅਟੈਕ ਹੋਇਆ ਸੀਗਾ। ਉਸ ਅਟੈਕ ਨੂੰ ਅਸੀਂ ਪਹਿਲੇ 7 ਘੰਟਿਆਂ 'ਚ ਜਿਹੜੇ ਸ਼ੂਟਰ ਦੇ ਆਇਡੈਂਟੀਫਾਈ ਕਰ ਲਏ ਸੀ। ਉਹ ਤੋਂ ਨੈਕਸਟ ਤੁਰੰਤ ਬਾਅਦ ਕੱਲ੍ਹ ਜਿਹੜੇ ਬਾਕੀ ਦੇ ਬੰਦੇ, ਉਹਨਾਂ ਦੇ ਪੰਜ ਅਸੀਂ ਗ੍ਰਿਫਤਾਰ ਕਰਕੇ ਉਹਨੂੰ ਤਹਿ ਤੱਕ ਪਹੁੰਚ ਗਏ ਸੀਗੇ ਤੇ ਉਹਨਾਂ ਦੀ ਲੜੀ ਦੇ ਵਿੱਚ ਹੀ ਉਹ ਅਸਲ ਜਿਹੜੇ ਸ਼ੂਟਰ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪਾਰਟੀਆਂ ਜਿਹੜੀਆਂ, ਸਾਡੀਆਂ ਦੂਸਰੀਆਂ ਏਜੰਸੀਆਂ ਜਿਹੜੀਆਂ ਇੰਟਰਨਲ ਸਿਕਿਉਰਿਟੀ, ਕਾਊਂਟਰ ਇੰਟੈਲੀਜੈਂਸ ਤੇ ਜਿਹੜੀ ਲੋਕਲ ਹੋਸ਼ਿਆਰਪੁਰ ਪੁਲਿਸ ਆ, ਉਹਨਾਂ ਦੀ ਮਦਦ ਨਾਲ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਤਹਿਤ ਅਸੀਂ ਹੋਸ਼ਿਆਰਪੁਰ ਪਹੁੰਚੇ। ਹੋਸ਼ਿਆਰਪੁਰ ਤੋਂ ਉਹਨਾਂ ਨੂੰ ਸਰਾਂ ਦੇ ਵਿੱਚੋਂ ਕਾਬੂ ਕੀਤਾ। ਕਾਬੂ ਕਰਕੇ ਲਿਆ ਕੇ ਉਹਨਾਂ ਤੋਂ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਏ ਸੀ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਡੇ ਜਵਾਨਾਂ ਤੇ ਹਮਲਾ ਕਰਨ। ਇਹ ਤੋਂ ਪਹਿਲਾਂ ਕਿ ਸਾਡੇ ਤੇ ਕੋਈ ਅਟੈਕ ਕਰਦੇ, ਸਾਡੇ ਜਵਾਨਾਂ ਨੇ ਉਹਨਾਂ ਨੂੰ ਆਪਣੀ ਜਵਾਬੀ ਫਾਇਰਿੰਗ ਕਰਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਹਸਪੀਟਲ ਪਹੁੰਚਿਆ ਤੇ ਅਸੀਂ ਉੱਥੇ ਜਾ ਰਹੇ।
ਕਿੰਨੇ ਫਾਇਰ ਕੀਤੇ ਗਏ ਉਹਨਾਂ ਦੇ ਵੱਲੋਂ ਜੀ?
ਨਹੀਂ, ਇੱਥੇ ਕੀ ਹੋਇਆ ਇਸ ਜਗ੍ਹਾ ਤੇ particular?
ਇੱਥੇ ਉਹਨਾਂ ਨੇ ਜਦੋਂ ਵੈਪਨ ਕੱਢ ਕੇ ਦੇਣੇ, ਸਾਨੂੰ ਵੈਪਨ ਦਿਖਾ ਰਹੇ ਸੀ, ਵੈਪਨ ਦਿਖਾਉਂਦਿਆਂ ਹੀ ਉਹਨਾਂ ਨੇ ਵੈਪਨ ਲੈ ਕੇ ਸਾਡੇ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਿ ਸਾਡੇ ਜਵਾਬੀ ਫਾਇਰਿੰਗ 'ਚ ਆਪਦੇ ਬਚਾਅ ਦੇ ਲਈ ਫਾਇਰਿੰਗ ਕਰਦਿਆਂ ਹੋਏ ਸਾਡੀਆਂ ਪਾਰਟੀਆਂ ਨੇ ਉਹਨਾਂ ਨੂੰ ਜਿਹੜਾ ਕਾਬੂ ਕਰਕੇ ਉਹ ਜ਼ਖਮੀ ਹੋ ਗਏ, ਉਹਨਾਂ ਹਸਪਤਾਲ।
ਕਿੰਨੇ ਬੰਦੇ ਜ਼ਖਮੀ ਹੋਏ?
ਸਫਲਤਾ ਮਿਲੀ ਹੈ?
ਬਹੁਤ ਵੱਡੀ ਸਰ, ਬਹੁਤ ਵੱਡੀ।